ਧੂੜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬੁੱਟਰ ਤੋਂ ਉਹ ਤਿਆਰ ਰਹਿਣ। ਰਘਬੀਰ ਸਿੰਘ ਜੀ। ਮੇਰੇ ਕਿਸਾਨ ਆਗੂ, ਮੇਰੀਆਂ ਭੈਣਾਂ, ਬਿਜਲੀ ਮੁਲਾਜ਼ਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕਿਹੜੇ ਰਾਹ ਪਾ ਦਿੱਤੇ ਸਰਕਾਰਾਂ ਨੇ? ਆਪਾਂ ਨੂੰ ਕੀ ਕਰਨਾ ਚਾਹੀਦਾ ਸੀ, ਕਰ ਕੀ ਰਹੇ ਹਾਂ? ਇਹ ਸਰਕਾਰਾਂ ਵਿਦੇਸ਼ੀ ਸਰਕਾਰਾਂ ਦੇ ਮਗਰ ਲੱਗ ਕੇ ਇੱਕ ਹਿੰਦੁਸਤਾਨ ਨੂੰ ਤਬਾਹ ਕਰਨ ਚੱਲੀਆਂ। ਸਾਰਾ ਕੁਝ ਪ੍ਰਾਈਵੇਟ ਜੋ ਕੰਪਨੀਆਂ ਦੇ ਹਵਾਲੇ ਕਰ ਦਿੱਤਾ, ਉਹ ਪੂਰੀਆਂ ਸਰਕਾਰਾਂ ਦਾ ਕੰਮ ਕਰਦੀਆਂ ਨੇ ਕੰਪਨੀਆਂ। ਪਹਿਲਾਂ ਮੋਦੀ ਨੇ ਰੇਲਵੇ ਸਟੇਸ਼ਨ ਵੇਚੇ, ਫਿਰ ਹਵਾਈ ਅੱਡੇ ਵੇਚੇ, ਕੀ ਕੀ ਨਹੀਂ ਵੇਚਿਆ। ਉਸੇ ਨੀਤੀ ਤੇ ਭਗਵੰਤ ਮਾਨ ਤੁਰ ਪਿਆ। ਬਿਜਲੀ ਬੋਰਡ ਦੀ ਕਿਹੜੀ ਪ੍ਰਾਪਰਟੀ ਆ ਤੇ ਕਾਰਪੋਰੇਸ਼ਨਾਂ ਦੀ ਕਿਹੜੀ ਜਾਇਦਾਦ ਆ, ਉਹਨੂੰ ਵੇਚ ਕੇ ਇਹ ਪੈਸੇ ਦਿੱਲੀ ਵਾਲਿਆਂ ਨੂੰ ਲੁਟਾਉਣ ਲੱਗਿਆ ਹੋਇਆ। ਚਾਰ ਸਾਲਾਂ ਦੇ ਵਿੱਚ ਕੀ ਕਿਸਾਨਾਂ ਨੂੰ ਦੇਤਾ, ਕੀ ਮੁਲਾਜ਼ਮਾਂ ਨੂੰ ਦੇਤਾ, ਇਹ ਸਭ ਨੂੰ ਪਤਾ ਹੀ ਆ। ਜਿੰਨਾ ਪੈਸਾ ਇਹਨੇ ਮਸ਼ਹੂਰੀਆਂ ਤੇ ਲਾ ਦਿੱਤਾ, ਇੰਨਾ ਪੈਸਾ ਕਿਸਾਨਾਂ ਨੂੰ ਜੇ ਦੇ ਦਿੰਦਾ, ਕਿਸਾਨ ਵਾਰੇ ਨਿਆਰੇ ਹੋ ਜਾਂਦੇ। ਕਿਹੜੇ ਦੂਜੀਆਂ ਸਟੇਟਾਂ 'ਚ ਹਵਾਈ ਅੱਡੇ ਨੇ, ਉੱਥੇ ਐਡ ਚੱਲਦੀ ਆ ਭਗਵੰਤ ਮਾਨ ਦੀ, ਮੁੱਖ ਮੰਤਰੀ ਪੰਜਾਬ ਦੀ। ਹਿਮਾਚਲ 'ਚ ਐਡ ਚੱਲਦੀ ਆ ਮੁੱਖ ਮੰਤਰੀ ਪੰਜਾਬ ਦੀ। ਜਿਹੜਾ ਕੋਈ ਆਪਾਂ ਨੂੰ ਉਹਨਾਂ ਦੇ ਨਾਲ ਸਟੇਟਾਂ ਦੇ ਲਾਗਾ ਦੇਗਾ ਨਹੀਂ। ਸਾਰੇ ਪੰਜਾਬ ਦੇ ਬੱਸ ਸਟੈਂਡ ਨੇ, ਉੱਥੇ ਐਡ। ਪਹਿਲਾਂ ਗੱਲ ਕੀ ਕਹੇ ਕਰਦਾ ਸੀ, ਇਹ ਵੀਆਈਪੀ ਨੇ। ਬਾਦਲ ਪੰਜਾਬ ਵਸੇ ਜਿੰਨਾ ਕੁ ਪੰਜਾਬ ਆ, ਉਹ ਹੋਰ ਕਰਕੇ ਉੱਡ ਜਾਂਦਾ ਜਹਾਜ਼ ਤੇ। ਬਾਦਲ ਇੰਨਾ ਤੇਲ ਫੂਕਦਾ, ਇੰਨਾ ਤਬਾਹ ਕਰਤਾ ਪੰਜਾਬ ਨੂੰ ਤੇਲ ਫੂਕ ਫੂਕ ਕੇ। ਇਹਨੇ ਤਾਂ ਜਮੀ ਹੱਦੇ ਕਰ ਦਿੱਤੀ। ਜਿਹੜੀਆਂ ਗੱਲਾਂ ਕਹੇ ਕਰਦਾ ਸੀ, ਉਹਦੇ ਨਾਲੋਂ ਚਾਰ ਗੁਣਾ ਹੋਰ ਵੱਧ ਗਏ। ਸਪੈਸ਼ਲ ਦਿੱਲੀ ਵਾਲਿਆਂ ਵਾਸਤੇ ਵੀ ਪ੍ਰਬੰਧ ਕਰਨਾ, ਜਿਹੜੀ ਦਿੱਲੀ ਤੋਂ ਟੀਮ ਆਉਂਦੀ ਆ ਪੰਜਾਬ ਨੂੰ ਲੁੱਟਣ। ਕੋਈ ਚੇਅਰਮੈਨ ਵੀ ਕਿਸੇ ਕਾਰਪੋਰੇਸ਼ਨ ਦਾ ਪੰਜਾਬੀ ਨੂੰ ਨਹੀਂ ਲਾਇਆ। ਕੋਈ ਕਹੇਗਾ ਇਹ ਅਧਿਕਾਰ ਜਿਹੜਾ ਕੋਈ ਬਣਦਾ ਵੀ ਪੰਜਾਬ ਦੇ ਵਾਸੀਆਂ ਦਾ, ਉਹਨੂੰ ਪਾਸੇ ਰੱਖ ਕੇ ਜੋ ਦਿੱਲੀ ਵਾਲਾ ਕੇਜਰੀਵਾਲ ਕਹਿੰਦਾ ਉਹ ਕੁਛ ਹੁੰਦਾ ਪੰਜਾਬ ਦੇ ਵਿੱਚ। ਪਰ ਆਪਾਂ ਕਿੰਨਾ ਕੁ ਚਿਰ ਚਲੀ ਜਾਵਾਂਗੇ, ਕਿੰਨਾ ਕੁ ਚਿਰ ਦੇਖੀ ਜਾਵਾਂਗੇ ਇਸ ਗੱਲ ਨੂੰ? ਆ ਜਿਹੜੇ ਰਾਹ ਪਏ ਆ, ਇਹ ਕੋਈ ਸਾਡਾ ਸ਼ੌਂਕ ਨਹੀਂ ਹੈਗਾ, ਸਾਡਾ ਕੋਈ ਧਰਮ ਨਹੀਂ ਹੈਗਾ ਵੀ ਅਸੀਂ ਭੁੱਖ ਨਪਾਣੇ ਐਡੇ ਐਡੇ ਉਮਰਾਂ ਦੇ ਵਿਅਕਤੀਆਂ ਨੂੰ, ਬਜ਼ੁਰਗਾਂ ਨੂੰ ਸੜਕਾਂ ਤੇ ਬਿਠਾਈਏ ਤੇ ਧਰਨਿਆਂ ਤੇ ਬਿਠਾਈਏ। ਚਾਹੀਦਾ ਤਾਂ ਸਾਨੂੰ ਐ ਸੀ ਵੀ ਸਰਕਾਰ ਨਵੀਆਂ ਨਵੀਆਂ ਪਾਲਿਸੀਆਂ ਦੇ ਕੇ ਕਿਸਾਨਾਂ ਦਾ ਹਿੱਤ ਪੂਰਦੀ, ਮੁਲਾਜ਼ਮਾਂ ਦਾ ਹਿੱਤ ਪੂਰਦੀ। ਜਿਵੇਂ ਗੱਲਾਂ ਕਹੇ ਕਰਦਾ ਸੀ ਮੈਂ ਸੱਥਾਂ ਦੇ ਵਿੱਚੋਂ ਸਲਾਹਾਂ ਲੈ ਕੇ ਉਹ ਗੱਲਾਂ ਨੂੰ ਇੰਪਲੀਮੈਂਟ ਕਰੂੰਗਾ, ਕਰਦਾ ਉਹਨਾਂ ਗੱਲਾਂ ਨੂੰ, ਦਿੰਦੀ ਆ ਡਾਂਗ।
ਕਹਿੰਦਾ ਸੀ ਕਿਸੇ ਭੈਣ ਦੀ ਚੁੰਨੀ ਨਹੀਂ ਉਤਰੂਗੀ, ਕਿਸੇ ਭਾਈ ਦੀ ਪੱਗ ਨਹੀਂ ਉਤਰੂਗੀ, ਕੋਈ ਟੈਂਕੀਆਂ ਤੇ ਚੜ੍ਹ ਕੇ ਧਰਨਾ ਨਹੀਂ ਕਰੂਗਾ, ਕੋਈ ਸੜਕਾਂ ਨਹੀਂ ਰੋਕੂਗਾ। ਪਰ ਰਿਕਾਰਡ ਤੋੜਿਆ ਹਿੰਦੁਸਤਾਨ ਦਾ ਇਸ ਸਰਕਾਰ ਨੇ। ਦੂਜੀਆਂ ਸਰਕਾਰਾਂ ਤੋਂ ਬਹੁਤ ਅੱਗੇ ਵਧ ਗਿਆ ਧਰਨੇ ਮੁਜ਼ਾਹਰਿਆਂ ਦੇ ਵਿੱਚ, ਇਹ ਜਿਹੜੀ ਐਜੀਟੇਸ਼ਨਾਂ 'ਚ ਲੋਕਾਂ ਨੂੰ ਸੰਘਰਸ਼ਾਂ ਦੇ ਰਾਹ ਪਾਉਣ ਵਾਲਾ ਇਹ ਮੁੱਖ ਮੰਤਰੀ ਤੇ ਸੈਂਟਰ ਦੇ ਵਿੱਚ ਮੋਦੀ ਆ। ਜੇ ਆਪਾਂ ਇਕੱਠੇ ਹੋ ਕੇ ਇੱਕ ਤਕੜਾ ਜਿਹਾ ਇਕੱਠ ਕਰਕੇ, ਜਿਵੇਂ ਪਹਿਲਾਂ ਘਸੁੰਨ ਮਾਰਿਆ ਸੀ ਮੋਦੀ ਨੇ, ਇੱਕ ਸਾਲ ਬਾਅਦ ਉਹਨੂੰ ਸੁਰਤ ਆਈ ਤੇ ਉਹ ਮਾਫੀ ਮੰਗ ਕੇ ਸਾਰੀਆਂ ਗੱਲਾਂ ਮੰਨਣ ਲਈ ਗੱਲ ਕਹਿ ਕੇ ਪੈਂਡਾ ਛਡਾਇਆ। ਤੇ ਉਹੀ ਗੱਲ ਹੁਣ ਮਜਬੂਰੀ ਹੱਥ ਕਰਨੀ ਪੈਣੀ ਆ। ਹੁਣ ਸਾਡਾ ਕੋਈ ਸ਼ੌਂਕ ਨਹੀਂ ਲੜਾਈ ਕਰਨ ਦਾ, ਸਾਡਾ ਕੋਈ ਧਰਮ ਨਹੀਂ ਅਸੀਂ ਵੀ ਲੜਾਈ ਉਹ ਦੇਣੀ ਆ, ਪਰ ਇਹ ਸਰਕਾਰਾਂ ਨੇ ਮਜਬੂਰ ਕੀਤਾ, ਇਹ ਸਰਕਾਰਾਂ ਨੇ ਐਜੀਟੇਸ਼ਨ ਵਾਸਤੇ ਤੋਰਿਆ। ਜੇ ਆਪਾਂ ਇਹ ਕਿਹੜੀਆਂ ਜ਼ਮੀਨਾਂ ਖੰਭੇ ਲਾ ਕੇ ਆਏ ਨੇ, ਰੋਪੜ ਤੋਂ ਤੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਲੱਗੇ ਹੋਏ ਨੇ, ਆਹ ਕਿਹੜੇ ਗ੍ਰਿਡ ਬਣੇ ਨੇ, ਇਹ ਪੰਚਾਇਤੀ ਮਤੇ ਪਾ ਕੇ ਸਰਕਾਰ ਨੂੰ ਫੇਰੀ ਦਿੱਤੇ ਹੋਏ ਨੇ। ਪਰ ਹੁਣ ਕੀ ਚਾਹੁੰਦੇ ਆ ਵੀ ਇਹਨਾਂ ਦੇ ਪੈਸੇ ਵੱਟ ਕੇ ਮੈਂ ਚਲੋ ਸੈਕਟਰੀ ਸਾਹਿਬ ਨੇ ਟਾਈਮ ਦੀ ਘਾਟ ਕਾਰਨ ਤੇ ਮੈਂ ਐਸੇ ਸਮਾਪਤੀ ਕਰਦਾ ਤੇ ਬੇਨਤੀ ਕਰਦਾ, ਮੈਂ ਵੀਡੀਓ ਪਾਉਣਾ, ਜਿੰਨੇ ਕਿਸਾਨਾਂ ਦੇ ਧਰਨੇ ਹੋਣ, ਮੁਲਾਜ਼ਮਾਂ ਦੇ ਧਰਨੇ ਹੋਣ, ਸੰਬੰਧ ਵਿੱਚ ਸਰਕਾਰ ਦੇ ਕੋਈ ਕਮਜ਼ੋਰੀਆਂ ਹੋਣ ਤੇ ਉਹ R S Ghagga channel ਆ ਵੀ ਉਹਨੂੰ ਦੱਬ ਕੇ ਸ਼ੇਅਰ ਕਰੇ ਕਰੋ, ਅੱਗੇ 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 ਗੱਲ ਪਹੁੰਚਾ ਕੇ ਤੇ ਪਾਉਣ ਵਾਲੇ ਵੀਡੀਓ ਵਾਲੇ ਦਾ ਵੀ ਹੌਸਲਾ ਹੋਵੇ ਤੇ ਆਪਾਂ ਉਸ ਗੱਲ ਨੂੰ ਸਿਰੇ ਲਾ ਕੇ ਜਿਹੜੀਆਂ ਵਧੀਆ ਗੱਲਾਂ ਹੁੰਦੀਆਂ ਨੇ ਉਹ ਹਰੇਕ ਪੰਜਾਬੀ ਦੇ ਸੁਣਨ ਨੂੰ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।